ਕਿ ਜਦੋਂ ਵੀ ਕਿਤੇ ਫੈਕਟਰੀ ਲੱਗਦੀ ਹੈ ਤਾਂ ਲੋਕਲ EMPLOYMENT generate ਹੋਣ ਦੇ ਵਿੱਚ ਕਿੰਨੇ ਪਰਸੈਂਟ ਨੌਕਰੀ ਹੋਣੀ ਚਾਹੀਦੀ ਹੈ,
ਇਹਨਾਂ ਨੇ ਕੱਢਤੇ ਜੀ ਪਿੰਡ ਦੇ।
ਧਰ ਦਿਓ ਇੱਥੇ ਤੁਸੀਂ।
ਪਹਿਲੀ ਗੱਲ। ਦੂਜੀ ਗੱਲ ਕਿ ਇੱਕ ਕਮਰੇ ਦੇ ਵਿੱਚ ਕੀ 10-10 ਬੰਦੇ ਰਹਿ ਸਕਦੇ ਨੇ? ਇਹ ਵੀ ਲੇਬਰ ਲਾਅ ਚਾਹੁੰਦਾ ਕਿ ਕੀ ਉਹ ਕੰਪਨੀ ਨੇ ਉਹਨਾਂ ਲਈ ਅਕਮੋਡੇਸ਼ਨ ਪ੍ਰੋਵਾਈਡ ਕੀਤੀ ਹੈ, ਬਾਥਰੂਮ ਪ੍ਰੋਵਾਈਡ ਕੀਤਾ ਹੈ, ਜਾਂ ਉਹ ਬੰਦੇ ਬਾਹਰ ਤੁਰੇ ਫਿਰਦੇ ਨੇ ਖੇਤਾਂ 'ਚ। ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਨੇ ਨਾ, ਜਦੋਂ ਤੁਸੀਂ ਕਾਨੂੰਨ ਮੁਤਾਬਕ ਚੱਲਦੇ ਹੋ, ਉਹ ਚੀਜ਼ ਆਪੇ ਹੋ ਜਾਂਦੀ।
ਮੈਂ ਨਾ ਜੀ ਮਾਧੋ ਵਾਲੇ ਤੋਂ ਸਾਰਾ ਆਰਟੀ ਤੇ ਰਿਕਾਰਡ ਮੰਗਿਆ ਸੀ, ਲੇਬਰ ਵਾਲੇ ਤੋਂ ਵੀ, ਤੇ ਇਹਨਾਂ ਦੇ ਮੈਂ ਤੁਹਾਨੇ ਪ੍ਰਦੂਸ਼ਣ ਵਾਲੇ ਸਾਰੇ ਦਾ ਮਤਲਬ ਮੰਗਿਆ। ਤੇ ਗੱਲ ਇਹ ਹੈ ਵੀ ਜਦੋਂ ਹੁਣ ਮਤਲਬ ਇੱਕ ਸਹਿਯੋਗ ਮਿਲ ਗਿਆ, ਮਤਲਬ ਬਹੁਤ ਕਰ ਗਿਆ
ਹਾਂ ਹਾਂਜੀ।
ਮੈਂ ਕਿਹਾ ਚਿੰਤਾ ਹੀ ਨਾ ਕਰਿਓ, ਤੇ ਪੰਜਾਬ ਸੱਦਾਂਗੇ ਸਾਰਾ ਜੇ ਗੜਬੜ ਕਰਨਗੇ ਸਾਰਾ।
ਇਹਨਾਂ ਨੇ ਠੀਕ ਹੈ।
ਅਸੀਂ ਪਤਾ ਕੀ ਕਰ ਰਹੇ ਹਾਂ, ਲਿੰਕ ਕੀ ਜੋੜ ਰਹੇ ਹਾਂ ਕਿ ਮੰਨ ਲਓ ਇੱਕ ਪਿੰਡ ਦਾ ਮਸਲਾ ਹੈ ਤਾਂ ਇਲਾਕੇ ਵਾਲੇ ਇਕੱਠੇ ਕਰੀਏ, ਇਲਾਕੇ ਵਾਲਿਆਂ ਨਾਲ ਗੱਲ ਨਹੀਂ ਹੁੰਦੀ, ਪੰਜਾਬ ਇਕੱਠਾ ਕਰਾਂਗੇ।
ਹਾਂਜੀ।
ਅੱਜ ਜਿਹੜੀ ਜੀਰਾ ਫੈਕਟਰੀ ਆ ਬੰਦ ਕਿਵੇਂ ਕਰਾਈ? ਐਂ ਹੀ ਕਰਾਈ ਹੈ। ਆ ਬੁੱਢਾ ਨਾਲਾ ਕਦੋਂ ਦਾ ਮਸਲਾ ਸੀ ਬਾਈ ਜੀ?
ਇਹਨਾਂ ਨੇ ਚਾਰ ਪੰਜ ਮੁੰਡੇ ਕੱਢ ਦਿੱਤੇ ਜੀ।
ਕਦੋਂ ਹੱਲ ਹੋਇਆ? ਜਦੋਂ ਸਾਰਾ ਪੰਜਾਬ ਆ ਗਿਆ।